ਮੈਂ ਮੁਹੰਮਦ ਹਬੀਬ, ਵਾਰਡ ਨੰਬਰ ਦੋ ਦਾ ਰਹਿਣ ਵਾਲਾ ਬਨੂੜ ਦਾ, ਤੇ ਅਸੀਂ ਭਗਵੰਤ ਮਾਨ ਜੀ ਦੇ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇੱਕ ਐਲਾਨ ਕੀਤਾ ਸੀ ਬਿਜਲੀ ਬਾਰੇ ਕਿ ਅਸੀਂ ਹਰ ਇੱਕ ਘਰ ਨੂੰ ਤਿੰਨ ਸੌ ਯੂਨਿਟ ਮਹੀਨੇ ਦੇ ਫ੍ਰੀ ਦੇਵਾਂਗੇ, ਤੇ ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਨੇ ਬਾਖੂਬੀ ਹੀ ਆਪਣਾ ਵਾਅਦਾ ਇਹ ਪੂਰਾ ਕਰਿਆ ਤੇ ਹਰ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਦੇ ਉਹ ਫ੍ਰੀ ਦੇ ਰਹੇ ਨੇ। ਪਹਿਲਾਂ ਸਾਡੇ ਬਿੱਲ ਕਿਸੇ ਦਾ ਪੰਜ ਹਜ਼ਾਰ, ਕਿਸੇ ਦਾ ਸੱਤ ਹਜ਼ਾਰ ਇੱਦਾਂ ਆਉਂਦੇ ਸੀ, ਕਿਸੇ ਦਾ ਦਸ ਹਜ਼ਾਰ ਵੀ ਆਉਂਦਾ ਸੀ ਤੇ ਪੰਦਰਾਂ ਹਜ਼ਾਰ ਵੀ ਆਉਂਦਾ ਸੀ, ਮੈਂ ਖੁਦ ਭਰਦਾ ਰਿਹਾ ਜੀ। ਤੇ ਜਿੱਦਣ ਦੀ ਇਹ ਸਰਕਾਰ ਆਪਣਾ ਸੱਤਾ 'ਚ ਆਈ ਹੈ ਜੀ, ਭਗਵੰਤ ਮਾਨ ਜੀ ਆਏ ਨੇ, ਤੇ ਇਹਨਾਂ ਨੇ ਆਪਣਾ ਵਾਅਦਾ ਨਿਭਾਇਆ ਤੇ ਸਾਡਾ ਬਿੱਲ ਬਿਲਕੁਲ ਹੀ ਹੁਣ ਉਹ ਜ਼ੀਰੋ ਆ ਰਿਹਾ। ਜਿਹੜੇ ਪੈਸੇ ਅਸੀਂ ਬਿੱਲ 'ਚ ਦਿੰਦੇ ਸੀ, ਉਹ ਅਸੀਂ ਆਪਣੇ ਹੋਰ ਘਰੇਲੂ ਖਰਚਿਆਂ 'ਚ ਲਗਾ ਰਹੇ ਹਾਂ ਤੇ ਹੋਰ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਹੋਰ ਕੰਮ ਆ ਰਹੇ ਨੇ। ਤੇ ਸਾਡੇ ਘਰੇ ਮੰਨ ਲਓ ਵਾਸ਼ਿੰਗ ਮਸ਼ੀਨ ਜਾਂ ਲਾਈਟਾਂ, ਪੱਖੇ ਹੁਣ ਅਸੀਂ ਵਧੀਆ ਤਰੀਕੇ ਨਾਲ ਯੂਜ਼ ਕਰ ਰਹੇ ਹਾਂ, ਤੇ ਅਸੀਂ ਪਹਿਲਾਂ ਡਰ ਡਰ ਕੇ ਯੂਜ਼ ਕਰਦੇ ਸੀ ਕਿ ਬਿੱਲ ਆਏਗਾ, ਤੇ ਹੁਣ ਸਾਨੂੰ ਇੱਦਾਂ ਦੀ ਕੋਈ ਦਿੱਕਤ ਨਹੀਂ ਆ, ਸਾਡੇ ਬਿੱਲ ਬਿਲਕੁਲ ਹੀ ਜ਼ੀਰੋ ਆ ਰਹੇ ਆ। ਮੇਰਾ ਆਪਣਾ ਵੀ ਤੇ ਹੋਰ ਸਾਡੇ ਆਂਢ ਗੁਆਂਢ ਦੇ ਸਾਰਿਆਂ ਦੇ ਬਿੱਲ ਜ਼ੀਰੋ ਆ ਰਹੇ। ਪਹਿਲਾਂ ਜੀ ਬਿਜਲੀ ਦੇ ਬਹੁਤ ਲੰਬੇ ਕੱਟ ਲੱਗਦੇ ਸੀ, ਪਹਿਲਾਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ, ਗਰਮੀ 'ਚ ਬੁਰਾ ਹਾਲ ਹੁੰਦਾ ਸੀ, ਇੱਕ ਦਿਨ, ਦੋ ਦਿਨ, ਕਈ ਵਾਰ ਤਿੰਨ ਤਿੰਨ ਦਿਨ ਲਾਈਟ ਨਹੀਂ ਆਉਂਦੀ ਸੀ ਜਾਂ ਵਿੱਚ ਸਾਰੇ ਸਾਰਾ ਲਾਈਟ ਨਹੀਂ ਆਉਣੀ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ। ਪਰ ਜਿਸ ਦਿਨ ਦੇ ਭਗਵੰਤ ਮਾਨ ਜੀ ਆਏ ਨੇ, ਉਸ ਦਿਨ ਦੀ ਲਾਈਟ ਸਾਨੂੰ ਚੌਵੀ ਘੰਟੇ ਮਿਲ ਰਹੀ ਹੈ ਤੇ ਬਹੁਤ ਹੀ ਯਾਨੀ ਵਧੀਆ ਕੰਮ ਕਰ ਰਹੇ ਨੇ, ਤੇ ਅਸੀਂ ਭਗਵੰਤ ਮਾਨ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ।
बिजली फ्री हो गई है। बहुत से लोग यहाँ पे होंगे जिनका बिजली का बिल नहीं आता होगा।
ਮੈਂ ਰੋਸ਼ਨਦੀਨ ਵਾਸੀ ਬਸੀ ਸੇਖਾਂ ਬਨੂੜ, ਤੇ ਜਦੋਂ ਤੋਂ ਭਗਵੰਤ ਮਾਨ ਸਰਕਾਰ ਆਈ ਹੈ, ਬਿਜਲੀ ਦੇ ਬਿੱਲ ਮਾਫ ਕੀਤੇ ਨੇ, ਸਾਡਾ ਕੋਈ ਬਿੱਲ ਨਹੀਂ ਆਇਆ, ਜ਼ੀਰੋ ਬਿੱਲ ਆ ਰਿਹਾ। ਤੇ ਅੱਜ ਕੱਲ੍ਹ ਸਭ ਨੂੰ ਪਤਾ ਹੈ ਬਿਜਲੀ ਕਿੰਨੀ ਜ਼ਰੂਰੀ ਹੈ, ਕੋਈ ਕੱਟ ਵੀ ਨਹੀਂ ਲੱਗ ਰਿਹਾ ਜੀ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਬੜੇ ਧੰਨਵਾਦੀ ਹਾਂ।